ਮੇਰਾ ਨਾਮ ਐਡਵੋਕੇਟ ਸਿਮਰਨਦੀਪ ਸਿੰਘ ਬਲਗਨ ਮੈਂ ਬਾੜ ਦਾ ਸੈਕਟਰੀ ਆ ਜੀ ਡਿਸਟ੍ਰਿਕਟ ਬਾੜਸੰਗਰੂਰ ਜਿਹੜਾ ਅੱਜ ਵਕੀਲਾਂ ਨੂੰ ਰੋਡ ਤੇ ਆ ਕੇ ਰੋਡ ਜਮ ਕਰਨਾ ਪਿਆ ਸਰ ਇਹ ਮਾਮਲਾ ਸਿੱਧਾ-ਸਿੱਧਾ ਕਨਸਰਨ ਹੈਗਾ ਸਰ ਮੈਡਮ ਨਰਿੰਦਰ ਕੌਰ ਭਰਾਜ ਨਾਲ ਜਿਹੜੀ ਸਾਡੀ ਬਾੜ ਦੇ ਮੈਂਬਰ ਵੀ ਹੈ ਤੇ ਮੌਜੂਦਾ ਐਮ ਐਲ ਏ ਹੈ ਜ਼ਿਲ੍ਹਾ ਸੰਗਰੂਰ ਦੀ ਡਿਸਟ੍ਰਿਕਟ ਸੰਗਰੂਰ ਦੀ ਸਰ ਮੈਟਰ ਕੁਝ ਨਹੀਂ ਸੀਗਾ ਸ਼ਾਰਟ ਜਾਂ ਮੈਟਰ ਮੈਂ ਸ਼ਾਰਟ ਦੱਸ ਦੇਣਾ ਸਰ ਇੱਕ ਪਲਾਟ ਦਾ ਇਸ਼ੂ ਸੀਗਾ ਸਾਡੇ ਪੀਸਾ ਦਾ ਪਲਾਟ ਸੀਗਾ ਉਸੇ ਮੱਲੇ ਉਸੇ ਗਲੀ ਦੇ ਵਿੱਚ ਮੈਡਮ ਨਰਿੰਦਰ ਕੌਰ ਭਰਾਜ ਦਾ ਘਰ ਹੈ ਜੀ ਉਹ ਜਿਹੜਾ ਪਲਾਟ ਸੀਗਾ ਉਹਦਾ ਕੇਸ ਅਰ ਉਹ ਸਾਡੀ ਵਕੀਲ ਸਾਹਿਬ ਦੇ ਹੱਕ ਦੇ ਵਿੱਚ ਉਹਨਾਂ ਨੂੰ ਸਟੇਟਸ ਕੋ ਵੀ ਅਲਾਟ ਹੋਇਆ ਸੀਗਾ ਮੁੱਦਾ ਉਦੋਂ ਭਗਦਾ ਜਦੋਂ ਐਮ.ਐਲ.ਏ ਨਿੰਦਰ ਕੌਰ ਭਰਾ ਅੱਜ ਖੁਦ ਇਸ ਮਾਮਲੇ ਦੇ ਮਸਲੇ ਦੇ ਵਿੱਚ ਇੰਟਰਵਿਊ ਹੋ ਕੇ ਜਿਹੜੇ ਉੱਥੇ ਇਲੀਗਲ ਅਕਰੋਚਮੈਂਟ ਕਰਦੇ ਸੀਗੇ ਸਾਡੇ ਬਾੜ ਦੇ ਪ੍ਰਧਾਨ ਸਰਦਾ ਸੁਖਿੰਦਰ ਸਿੰਘ ਢੀਂਸਾ ਜੀ ਨੇ ਉਹਨਾਂ ਨੂੰ ਰਿਕਵੈਸਟ ਕੀਤੀ ਕਿ ਇਲੀਗਲ ਅਕਰੋਚ ਨਾ ਕਰੋ ਆਨਨੇਬਲ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ ਬਟ ਉਹਨਾਂ ਨੇ ਸਾਡੀ ਇੱਕ ਨਾ ਸੁਣੀ ਅਜੇ ਨੇ ਸਟੇਟਸ ਕੋ ਹੋਣ ਦੇ ਬਾਵਜੂਦ ਵੀ ਕਨਸਰਨਡ ਜਿਹੜੇ ਉੱਥੇ ਸ਼ਰਾਪਤੀ ਅਨਸਰ ਸੀ ਉਹਨਾਂ ਨੇ ਉਹ ਪਲਾਟ ਬੰਦ ਕਰਤਾ ਕੰਧ ਕਰਤੀ ਅਸੀਂ ਰਿਕੁਐਸਟ ਕੀਤੀ ਮੌਕੇ ਤੇ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਨੇ ਕੋਈ ਨਹੀਂ ਸੁਣੀ ਫਿਰ ਫਰਦਰ ਕੱਲ ਸ਼ਾਮ ਨੂੰ ਇੱਕ ਕਾਲ ਜਾਂਦੀ ਹੈ ਪ੍ਰਧਾਨ ਜੀ ਵੱਲੋਂ ਮੈਡਮ ਦਰਿੰਦਰ ਕੌਰ ਭਰਾਜ ਵੱਲੋਂ ਉਹਨਾਂ ਦਾ ਐਕਟਿੰਗ ਕੰਡਕਟ ਇੰਨਾ ਕੁ ਰੂਡਲੀ ਸੀ ਬਕਾਇਦਾ ਵਕੀਲ ਹੁੰਦੇ ਹੋਏ ਵੀ ਬਕਾਇਦਾ ਇਲੈਕਲ ਐਕਟ ਕੰਡਕਟ ਕਰਦੇ ਹੋਏ ਇੰਗਲ ਅਕਰੋਚਮੈਂਟ ਕਰਦੇ ਹੋਏ ਕਿ ਮੈਂ ਕਰੂੰਗੀ ਤੁਸੀਂ ਕਰਨਾ ਜੋ ਕੁਝ ਕਰ ਲੋ ਅਗਰ ਸਾਡੇ ਬਾਰ ਦੇ ਪ੍ਰਧਾਨ ਦੀ ਖੁਦ ਮੈਂਬਰ ਹੋ ਕੇ ਰਿਸਪੈਕਟ ਨਹੀਂ ਕਰਦੀ ਅਸੀਂ ਉਹਦੀ ਬਿਲਕੁਲ ਰਿਸਪੈਕਟ ਨਹੀਂ ਕਰਦੇ ਅਸੀਂ ਆਪਣੇ ਹੱਕਾਂ ਲਈ ਅੱਜ ਇਹ ਜਾਮ ਕੀਤਾ ਅੱਜ ਇਹਨਾਂ ਦੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਇੱਥੇ ਫੰਕਸ਼ਨ ਰੱਖਿਆ ਹੋਇਆ ਆ ਸਾਹਮਣੇ ਨਾਲ ਸੈਫਰਨ ਪੈਲੇਸ ਉੱਥੇ ਅਸੀਂ ਇੱਥੇ ਖੜੇ ਸੀਗੇ ਅਸੀਂ ਆਪਣੀ ਬੇਨਤੀ ਪ੍ਰਸ਼ਾਸਨ ਹਰਪਾਲ ਸਿੰਘ ਚੀਮਾ ਸਾਡੇ ਫਾਈਨਾਂਸ ਮਿਨਿਸਟਰ ਉਹ ਵੀ ਸਾਡੀ ਬਾਰ ਦੇ ਮੈਂਬਰ ਨੇ ਪਰ ਸਾਡੇ ਦੇ ਕਿਤੇ ਨਾ ਅਪਰੋਚ ਨਹੀਂ ਕੀਤੀ ਕਿਸੇ ਨੇ ਸੁਣੀ ਸਾਡੀ ਆਪਾਂ ਅਸੀਂ ਵਕੀਲਾਂ ਦੇ ਹੱਕਾਂ ਲਈ ਅੱਜ ਅਸੀਂ ਇੱਥੇ ਧਰਨਾ ਲਾਇਆ ਤੇ ਅਗਰ ਜੇ ਇਹ ਸਾਡਾ ਮਸਲਾ ਸੌਲਵ ਨਾ ਹੋਇਆ ਅੱਜ ਅਸੀਂ ਡਿਸਟ੍ਰਿਕਟ ਲੈਵਲ ਤੇ ਕਾਲ ਲਾ ਕੇ ਗੱਲ ਸਟੇਟ ਲੈਵਲ ਦੇ ਕਾਲ ਲੈ ਕੇ ਮੁਜ਼ਾਰੇ ਕਰਾਂਗੇ हां ਪਰ ਤੁਹਾਡੇ ਡਿਸਟ੍ਰਿਕਟ ਐਸੋਸੀਏਸ਼ਨ ਦੇ ਬਾਰਸ਼ੇਸ਼ੇ ਦੇ ਮੈਂਬਰ ਨਹੀਂ ਹੋ ਕੀ ਉਹਨਾਂ ਨੂੰ ਕਾਰਜ ਕਰ ਅਸੀਂ ਇੱਕ ਰੈਜ਼ੋਲੂਸ਼ਨ ਜਨਰਲ ਹਾਊਸ ਦੇ ਵਿੱਚ ਕਰਕੇ ਜਿਹੜੀ ਮੈਡਮ ਨਿਰਿੰਦਰ ਕੌਰ ਭਰਾ ਜ ਐਡਵੋਕੇਟ ਐਮ ਐਲ ਏ ਹੈ ਉਹਨੂੰ ਅਸੀਂ ਡੀਵਾਰ ਕੀਤਾ ਅੱਜ ਮਤਾ ਪਾ ਕੇ ਡੀਵਾਰ ਕਰਕੇ ਫਰਦਰ ਜਿਹੜੀ ਕਾਰਵਾਈ ਹੈ ਉਹ ਅਸੀਂ ਅਮਲ ਵਿੱਚ ਲਿਆਂਦੀ ਹੈ ਅਸੀਂ ਤੁਹਾਡੇ ਚੈਨਲ ਦੇ ਥਰੂ ਪ੍ਰਸ਼ਾਸਨ ਨੂੰ ਇੱਕ ਰਿਕਵੈਸਟ ਕਰਦੇ ਆ ਕਿ ਜੇ ਵਕੀਲ ਵਕੀਲਾਂ ਨਾਲ ਇਹ ਧੱਕਾ ਹੁੰਦਾ ਆਮ ਲੋਕਾਂ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ ਇਹ ਤੁਹਾਡੇ ਸਾਹਮਣੇ ਹੀ ਹੈ ਮੈਡਮ ਭਰਾਜ ਬਹੁਤ ਜਿਆਦਾ ਲਾਈਮਲਾਈਟ ਰਹੇ ਨੇ ਬਹੁਤ ਜਿਆਦਾ ਟਾਈਮ ਤੋਂ ਪਹਿਲਾਂ ਅਸੀਂ ਝੂਠ ਬੋਲਦੇ ਹੋਵਾਂਗੇ ਤੁਸੀਂ ਝੂਠ ਬੋਲਦੇ ਹੋਵਾਂਗੇ ਜਿਹੜੇ ਆਮ ਪਬਲਿਕ ਕਦੇ ਝੂਠ ਨਹੀਂ ਬੋਲਦੀ ਸਾਰਾ ਸੱਚ ਸਾਰਿਆਂ ਦੇ ਸਾਹਮਣੇ ਹੈ ਇਸ ਕਰਕੇ ਅਸੀਂ ਤਾਂ ਅੱਜ ਤਰਨੇ ਦੇ ਬੈਠੇ ਆਂ ਕਿ ਅਸੀਂ ਜੇ ਵਕੀਲ ਨੂੰ ਕੋਰਟ ਦੇ ਹੁਕਮ ਦੇ ਬਾਵਜੂਦ ਵੀ ਉਹਦਾ ਰਾਈਟ ਨਹੀਂ ਮਿਲਦਾ ਇਹ ਆਮ ਜਨਤਾ ਦਾ ਇਹ ਸਰਕਾਰ ਦੇ ਵਿੱਚ ਕੀ ਹਾਲ ਹੁੰਦਾ ਹੋਊਗਾ ਇਹ ਤੁਹਾਨੂੰ ਸਭ ਨੂੰ ਪਤਾ ਹੈ